ਹੈਲੋ।
Yes, please.
ਤੁਹਾਨੂੰ ਪੰਜਾਬੀ ਆਉਂਦੀ ਆ?
ਹਾਂਜੀ, ਹਾਂਜੀ।
ਠੀਕ ਹੈ, ਮੈਂ ਇੱਥੋਂ ਚਾਹ ਖਰੀਦ ਸਕਦੀ ਹਾਂ?
ਹਾਂਜੀ, ਹਾਂਜੀ।
ਓਕੇ, ਕਿਹੜੀ ਸਾਈਜ਼ ਹੈਗੀ? Okay, large.
Large.
Punjabi ਜ਼ੁਬਾਨ ਬੇਹੱਦ ਮਿੱਠੀ ਜ਼ੁਬਾਨ, ਇਹ ਹੋਰ ਵੀ ਮਿੱਠੀ ਹੋ ਜਾਂਦੀ ਹੈ ਜਦੋਂ ਕੋਈ ਵਿਦੇਸ਼ੀ ਮੂਲ ਦਾ ਵਿਅਕਤੀ ਇਸ ਨੂੰ ਬੋਲਦਾ ਹੈ। ਇੱਕ ਵਿਦੇਸ਼ੀ ਕੁੜੀ ਨੇ ਆਪਣੇ ਪ੍ਰਭਾਵਸ਼ਾਲੀ ਪੰਜਾਬੀ ਬੋਲਣ ਦੇ ਹੁਨਰ ਨਾਲ ਇੰਟਰਨੈਟ ਯੂਜ਼ਰ ਨੂੰ ਹੈਰਾਨ ਕਰ ਦਿੱਤਾ ਹੈ। ਉਸਨੇ ਇੰਸਟਾਗ੍ਰਾਮ ਤੇ ਇੱਕ ਵੀਡੀਓ ਪੋਸਟ ਕੀਤੀ ਹੈ, ਜਿਸ ਵਿੱਚ ਉਸਨੇ ਪੰਜਾਬੀ ਵਿੱਚ ਚਾਹ ਦਾ ਇੱਕ ਕੱਪ ਦਾ ਆਰਡਰ ਕੀਤਾ ਹੈ, ਜਿਸ ਨਾਲ ਬਹੁਤ ਸਾਰੇ ਲੋਕੀ ਹੈਰਾਨ ਰਹਿ ਗਏ। ਵੀਡੀਓ ਨੇ ਸਾਰਿਆਂ ਦਾ ਧਿਆਨ ਆਪਣੇ ਵੱਲ ਖਿੱਚਿਆ ਹੈ ਤੇ ਬਹੁਤ ਸਾਰੇ ਦਰਸ਼ਕਾਂ ਨੇ ਕਮੈਂਟ ਸੈਕਸ਼ਨ ਦੇ ਵਿੱਚ ਕੁੜੀ ਦੀ ਸਿਫਤ ਵੀ ਕੀਤੀ ਹੈ। ਵੀਡੀਓ ਵਿੱਚ ਇੱਕ ਕੈਫੇ ਉੱਤੇ ਆਰਡਰ ਕਾਊਂਟਰ ਤੇ ਜਾ ਕੇ ਇੱਕ ਕੁੜੀ ਗੱਲਬਾਤ ਕਰਨੀ ਸ਼ੁਰੂ ਕਰਦੀ ਹੈ, ਜਿੱਥੇ ਉਹ ਕਰਮਚਾਰੀਆਂ ਨੂੰ ਪੁੱਛਦੀ ਹੈ ਕਿ ਕੀ ਉਹ ਪੰਜਾਬੀ ਬੋਲ ਸਕਦੀ ਹੈ। ਫਿਰ ਉਹ ਪੰਜਾਬੀ ਦੇ ਵਿੱਚ ਚਾਹ ਦੇ ਕੱਪ ਦਾ ਆਰਡਰ ਦਿੰਦੀ ਹੈ। ਉਸ ਦੀ ਬੋਲਚਾਲ ਤੋਂ ਪ੍ਰਭਾਵਿਤ ਹੋ ਕੇ ਸਟੋਰ ਕਰਮਚਾਰੀ ਪੁੱਛਦੇ ਹਨ ਕਿ ਤੁਸੀਂ ਪੰਜਾਬੀ ਕਿੱਥੋਂ ਸਿੱਖੀ ਹੈ? ਤਾਂ ਉਸ ਤੇ ਉਹ ਕੁੜੀ ਦੱਸਦੀ ਹੈ ਕਿ ਉਸਨੇ ਯੂਨੀਵਰਸਿਟੀ ਦੀ ਪੜ੍ਹਾਈ ਦੌਰਾਨ ਪੰਜਾਬੀ ਸਿੱਖੀ ਹੈ। ਵੀਡੀਓ ਦੇ ਅੰਤ ਵਿੱਚ ਉਹ ਥੋੜ੍ਹੀ ਜਿਹੀ ਘਬਰਾਹਟ ਵੀ ਮਹਿਸੂਸ ਕਰਦੀ ਹੈ, ਪਰ ਖੁਸ਼ ਹੋ ਕੇ ਪੰਜਾਬੀ ਲਗਾਤਾਰ ਬੋਲਦੀ ਹੈ। ਬਹੁਤ ਸਾਰੇ ਯੂਜ਼ਰ ਇਸ ਤੇ ਪੋਜ਼ਿਟਿਵ ਕਮੈਂਟ ਕਰ ਰਹੇ ਹਨ ਤੇ ਕੁੜੀ ਨੂੰ ਮਨਾਂ ਮੋਹੀ ਪਿਆਰ ਵੀ ਦੇ ਰਹੇ ਹਨ। ਆਓ ਦੇਖਦੇ ਹਾਂ ਆਪਾਂ ਵੀ ਇਹ ਵੀਡੀਓ।
ਹੈਲੋ।
Yes, please.
ਤੁਹਾਨੂੰ ਪੰਜਾਬੀ ਆਉਂਦੀ ਆ?
ਹਾਂਜੀ, ਹਾਂਜੀ।
ਠੀਕ ਹੈ, ਮੈਂ ਇੱਥੋਂ ਚਾਹ ਖਰੀਦ ਸਕਦੀ ਹਾਂ?
ਹਾਂਜੀ, ਹਾਂਜੀ।
ਓਕੇ, ਕਿਹੜੀ ਸਾਈਜ਼ ਹੈਗੀ? Okay, large.
Large. TussiPunjabi ਕਿੱਥੋਂ ਸਿੱਖੀ?
ਮੈਂ ਪੰਜਾਬੀ ਲੈਸਨਸ ਲੈਂਦੀ ਹਾਂ ਤੇ ਮੇਰਾ ਯੂਨੀਵਰਸਿਟੀ ਤੇ ਇੱਕ ਕਲਾਸ ਹੈਗੀ ਆ ਉੱਥੇ ਵੀ, ਸੋ ਆਈ ਟੁੱਕ।
ਓਕੇ, ਪੰਜਾਬੀ ਸਿੱਖਦੇ ਹੋ ਤੁਸੀਂ?
ਹਾਂਜੀ।
Okay.
Yes.
Nice Punjabi.
Thank you.
Large, right?
ਹਾਂ। ਕੰਮ ਕਿੱਦਾਂ ਚੱਲ ਰਿਹਾ?
ਬਹੁਤ ਵਧੀਆ ਚੱਲ ਰਿਹਾ।
That's good.
ਮੈਨੂੰ ਸ਼ੌਕ ਜਿਹਾ ਲੱਗਾ, ਤੁਸੀਂ ਪੰਜਾਬੀ ਇੱਦਾਂ ਕਿੱਦਾਂ?
Okay, live taste test. Let's taste the cha. How are you guys doing? Okay. <laughs> Yes. You know what? It's like actually 27 degrees outside right now. ਮਤਲਬ, there's no reason for me to drink cha, ਪਰ ਮੈਨੂੰ ਚਾਹ ਚਾਹੀਦੀ ਆ, ਫਿਰ ਮੈਂ ਕੀ ਕਰਾਂ ਯਾਰ? <laughs>